ਛਪੰਜਾ ਵੀਹ ਸੀਆਰਡੀ ਇੰਜਨ ਦੇ।
ਚਾਰ ਬਾਈ ਚਾਰ ਟਰੈਕਟਰ ਹੈ ਜੀ ਇਹ। ਇਹਦੇ ਘੱਟ ਰੇਟ ਦੇ ਵਿੱਚ ਚੱਲੇ ਟਰੈਕਟਰ ਵੀ ਮਿਲ ਜਾਣਗੇ ਵੀਰ ਜੀ ਹੋਣਾਂ ਕੋਲ। ਸਿਰਫ ਇੱਕ ਸੌ ਵੀਹ ਘੰਟੇ ਚੱਲਿਆ ਹੋਇਆ ਜੀ।
ਇੱਕ ਸੌ ਵੀਹ ਘੰਟੇ, ਪਹਿਲੀ ਸਰਵਿਸ ਹੋਈ ਹੈ।
ਠੀਕ, ਸਿਰਫ ਸੱਤ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ।
ਇਹਦੀ ਕਿ ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ, ਮੌਕੇ ਤੇ ਇਹਦਾ ਵੀ ਕੋਈ ਵਾਧਾ ਘਾਟਾ ਹੋ ਜਾਊ।
ਠੀਕ ਹੈ ਜੀ। ਕੰਡੀਸ਼ਨ ਪੱਖੋਂ ਵੀਰ ਜੀ ਟਰੈਕਟਰ ਕਿਵੇਂ ਦਾ ਹੈ?
ਓਕੇ ਆ ਸਰ, ਕੋਈ ਗਰੰਟੀ ਵਾਲਾ ਟਰੈਕਟਰ ਹੋਏਗਾ।
ਚਾਰ ਲੱਖ ਤੇ ਸੱਤਰ ਹਜ਼ਾਰ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਚੈਨਲ ਤੇ ਵਹੀਕਲ ਦੀ ਸੇਲ ਪਰਚੇਜ਼ ਦੀ ਐਡ ਪਾਈ ਜਾਂਦੀ ਹੈ ਜੀ। ਜੇ ਕਿਸੇ ਵੀਰ ਨੇ ਵਹੀਕਲ ਦੀ ਸੇਲ ਲਈ ਐਡ ਕਰਵਾਉਣੀ ਹੋਵੇ ਤਾਂ ਨੰਬਰ ਆਪਣਾ ਲੈਫਟ ਸਾਈਡ ਤੇ ਟੌਪ ਤੇ ਦਿੱਤਾ ਹੁੰਦਾ ਹੈ ਜੀ, ਪਚੱਤਰ ਜ਼ੀਰੋ ਚੁਰਾਸੀ ਜ਼ੀਰੋ ਬਤਾਲੀ ਜ਼ੀਰੋ ਨੌ। ਅੱਜ ਦੀ ਵੀਡੀਓ ਆਪਣੀ ਜ਼ਿਮੀਂਦਾਰ ਭਰਾਵਾਂ ਲਈ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਵਿੱਚ ਨਿਊ ਹੋਲੈਂਡ ਏਜੰਸੀ ਵਿੱਚ। ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਜੀ ਨਵੇਂ ਟਰੈਕਟਰਾਂ ਦੇ ਪ੍ਰਾਈਸ, ਉਸ ਤੋਂ ਬਾਅਦ ਜਿਹੜੇ ਪੁਰਾਣੇ ਟਰੈਕਟਰ ਵੀ ਏਜੰਸੀ ਵਿੱਚ ਖੜ੍ਹੇ ਹੋਏ ਨੇ ਬਹੁਤ ਘੱਟ ਰੇਟ ਵਿੱਚ ਅਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਉਹਨਾਂ ਟਰੈਕਟਰਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਅਤੇ ਉਹਨਾਂ ਦਾ ਪ੍ਰਾਈਸ ਦੱਸਿਆ ਜਾਵੇਗਾ। ਕਰਦੇ ਆ ਜੀ ਅੰਕਲ ਹੁਣਾਂ ਨਾਲ ਗੱਲਬਾਤ। ਅੰਕਲ ਜੀ, ਹੋਰ ਸੁਣਾਓ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ।
ਅੱਛਾ, ਨਾਮ ਦੱਸ ਦਿਓ ਆਪਣਾ ਸਭ ਤੋਂ ਪਹਿਲਾਂ।
ਮੇਰਾ ਨਾਮ ਡਾਕਟਰ ਏ ਐਸ ਰੰਧਾਵਾ ਜੀ।
ਠੀਕ ਹੈ ਜੀ।
ਅਤੇ ਨਿਊ ਹਾਲੈਂਡ ਟਰੈਕਟਰਾਂ ਦੀ ਏਜੰਸੀ ਮੈਂ ਚਲਾ ਰਿਹਾ ਇੱਥੇ ਕਲਾਨੌਰ ਰੋਡ ਗੁਰਦਾਸਪੁਰ, ਨੇੜੇ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਜੀ, ਨਬੀਪੁਰ।
ਠੀਕ ਹੈ ਜੀ। ਠੀਕ ਹੈ ਜੀ। ਅੰਕਲ, ਜਿੱਦਾਂ ਆਪਣੇ ਕਈ ਜ਼ਿਮੀਂਦਾਰ ਭਰਾ ਨਵਾਂ ਟਰੈਕਟਰ ਨਹੀਂ ਅਫੋਰਡ ਕਰ ਸਕਦੇ ਤਾਂ ਆਪਣੇ ਕੋਲ ਪੁਰਾਣੇ ਮਿਲ ਜਾਣਗੇ?
ਪੁਰਾਣੇ ਟਰੈਕਟਰ ਬੜੇ ਲੱਗੇ ਆ ਜੀ, ਵੱਖ ਵੱਖ ਮਾਡਲਾਂ ਦੇ, ਵੱਖ ਵੱਖ ਕੀਮਤਾਂ ਦੇ, ਵੱਖ ਵੱਖ ਮੈਨੂਫੈਕਚਰਿੰਗ ਡੇਟ ਦੇ, ਲਗਭਗ ਸਾਰੇ ਟਰੈਕਟਰ ਹੈਗੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ ਨਾਲ।
ਸਤੱਤਰ ਸਤੱਤਰ ਦਸ ਪੈਂਤੀ ਛੱਤੀ ਜੀਰੋ ਜੀਰੋ।
ਠੀਕ ਹੈ ਜੀ। ਕਰੀਏ ਫਿਰ ਟਰੈਕਟਰਾਂ ਦੀ ਗੱਲਬਾਤ। ਵੀਰ ਜੀ ਹੁਣੀ ਦੇਣਗੇ ਸਾਨੂੰ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ, ਨਵੇਂ ਟਰੈਕਟਰ, ਜਿਹੜੇ ਪੁਰਾਣੇ ਟਰੈਕਟਰ ਚੱਲੇ ਹੁੰਦੇ ਉਹਨਾਂ ਬਾਰੇ। ਬਹੁਤ ਸਾਰੇ ਟਰੈਕਟਰ ਖੜ੍ਹੇ ਹੋਏ ਆ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਕੀ ਹਾਲ ਜੇ?
ਵਧੀਆ ਵਧੀਆ।
ਠੀਕ ਹੈ ਜੀ। ਪਹਿਲਾ ਟਰੈਕਟਰ ਕਿਹੜਾ ਜੇ?
ਇਹ ਐਡੀਸ਼ਨ ਹੈਗਾ ਜੀ ਆਪਣਾ ਟੌਪ ਮਾਡਲ।
ਠੀਕ ਹੈ ਜੀ।
ਠੀਕ ਹੈ ਜੀ, ਪਚਵੰਜਾ ਹਾਰਸ ਪਾਵਰ ਦੇ ਵਿੱਚ ਤੇ ਛੇ ਸਾਲ ਦੀ ਵਾਰੰਟੀ ਦੇ ਨਾਲ ਤੁਹਾਨੂੰ ਟਰੈਕਟਰ ਮਿਲੇਗਾ ਜੀ।
ਨਿਊ ਹੋਲੈਂਡ ਛੇ ਸਾਲ ਦੀ ਵਾਰੰਟੀ ਦਿੰਦਾ ਹੈ ਜੀ ਨਵੇਂ ਟਰੈਕਟਰਾਂ ਤੇ। ਪਚਵੰਜਾ ਹਾਰਸ ਪਾਵਰ ਟਰੈਕਟਰ ਹੈ ਜੀ।
ਹਾਂ, ਪਚਵੰਜਾ ਹਾਰਸ ਪਾਵਰ ਟਰਬੋ ਦੇ ਨਾਲ,
ਟਰਬੋ ਦੇ ਨਾਲ ਆਉਂਦਾ ਜੀ ਇਹ tractor, Rotary pump.
rotary pump।
ਠੀਕ ਹੈ ਜੀ। ਇਹਦੀ ਲਿਫਟ ਕਪੈਸਿਟੀ ਪੱਚੀ ਕੁਇੰਟਲ ਦੀ ਲਿਫਟ ਕਪੈਸਿਟੀ ਹੈ ਜੀ। ਇਹ ਨਵੇਂ ਦਾ ਪ੍ਰਾਈਸ ਕੀ ਹੁੰਦਾ ਵੈਸੇ?
ਇਹਦਾ ਦਸ ਲੱਖ ਪੱਚੀ ਹਜ਼ਾਰ ਰੁਪਇਆ।
ਦਸ ਲੱਖ ਪੱਚੀ ਹਜ਼ਾਰ ਨਵੇਂ ਦਾ ਪ੍ਰਾਈਸ ਹੁੰਦਾ ਹੈ ਜੀ ਇਹਦਾ।
ਸੁਪਰ ਆ ਗਿਆ ਜੀ।
ਠੀਕ ਹੈ ਜੀ।
ਇਹ ਨਵੀਂ ਲੁੱਕ, ਸੀਆਰਡੀ ਵਾਲੀ ਲੁੱਕ ਦਿੱਤੀ ਹੈ ਇਹਨੂੰ।
ਠੀਕ ਹੈ।
ਠੀਕ ਹੈ, ਸਲੈਂਸਰ ਇਹਦਾ ਬਾਹਰ ਕੱਢਤਾ ਇਹ, ਐਲਡੀ ਲਾਈਟਾਂ ਕਰਤੀਆਂ ਜੀ ਇਹਨੂੰ।
ਠੀਕ ਹੈ ਜੀ।
ਅੱਠ ਫੁੱਟ ਦਾ ਸੁਪਰ ਸੀਡਰ ਰਮਾਨਾ ਖਿੱਚੂਗਾ।
ਠੀਕ ਹੈ ਜੀ। ਅੱਠ ਫੁੱਟ ਦਾ ਸੁਪਰ ਸੀਡਰ ਖਿੱਚੇਗਾ ਜੀ ਰਮਾਨਾ।
ਥ੍ਰੀ ਇਹ ਪੰਜਾਹ ਪਲੱਸ ਬਵੰਜਾ ਹਾਰਸ ਪਾਵਰ ਹੈ।
ਇਹ ਕਿੰਨੇ ਹਾਰਸ ਪਾਵਰ ਹੁੰਦਾ ਹੈ ਜੀ? ਬਵੰਜਾ ਹਾਰਸ ਪਾਵਰ ਹੁੰਦਾ ਹੈ। ਇਹਦਾ ਕੀ ਪ੍ਰਾਈਸ ਹੈ ਨਵੇਂ ਦਾ?
ਇਹਦਾ ਹੈਗਾ ਜੀ ਨੌ ਲੱਖ ਪੱਚੀ ਹਜ਼ਾਰ ਰੁਪਏ।
ਨੌ ਲੱਖ ਪੱਚੀ ਹਜ਼ਾਰ ਪ੍ਰਾਈਸ ਹੈ ਜੀ ਇਹਦਾ।
ਨੈਕਸਟ ਟਰੈਕਟਰ ਆ ਗਿਆ ਜੀ ਆਪਣੇ ਕੋਲ ਸੁਪਰ ਪਲੱਸ।
ਬਵੰਜਾ ਹਾਰਸ ਪਾਵਰ ਦੇ ਵਿੱਚ, ਸਕੀਮ ਦੇ ਵਿੱਚ ਆ। ਇਹ ਤੁਹਾਨੂੰ ਅੱਠ ਲੱਖ ਚਾਲੀ ਹਜ਼ਾਰ ਦੇ ਵਿੱਚ ਆਰ ਸੀ ਇੰਸ਼ੋਰੈਂਸ ਵਿੱਚ।
ਠੀਕ ਹੈ ਜੀ। ਆਰ ਸੀ ਤੇ ਇੰਸ਼ੋਰੈਂਸ ਇਹਦੀ ਵਿੱਚੇ ਮਿਲੇਗੀ ਅੱਠ ਲੱਖ ਚਾਲੀ ਹਜ਼ਾਰ ਦੇ ਵਿੱਚ ਸੁਪਰ ਪਲੱਸ ਨਿਊ ਹੋਲੈਂਡ, ਨਵੇਂ ਟਰੈਕਟਰ ਦਾ ਪ੍ਰਾਈਸ ਹੈ ਜੀ ਇਹ। ਠੀਕ ਹੈ। ਇਹ ਆ ਗਿਆ ਜੀ ਨਿਊ ਹੋਲੈਂਡ ਛਪੰਜਾ ਵੀਹ ਫੋਰ ਟਰੈਕਟਰ ਹੈ ਜੀ ਇਹ।
ਛਪੰਜਾ ਵੀਹ ਸੀ ਹੈ।
ਇਹਦਾ ਭਾਜੀ ਨਵਾਂ ਕੀ ਪ੍ਰਾਈਸ ਮੰਗਦੀ ਹੈ ਨਿਊ ਹੋਲੈਂਡ?
ਇਹਦਾ ਚੌਦਾਂ ਲੱਖ ਅੱਸੀ ਹਜ਼ਾਰ ਰੁਪਏ।
ਚੌਦਾਂ ਲੱਖ ਅੱਸੀ ਹਜ਼ਾਰ ਹੈ ਜੀ ਨਿਊ ਟਰੈਕਟਰ ਦਾ ਪ੍ਰਾਈਸ ਇਹਦਾ। ਹੁਣ ਗੱਲ ਕਰਦੇ ਹਾਂ ਆਪਾਂ ਚੱਲੇ ਹੋਏ ਟਰੈਕਟਰਾਂ ਦੀ, ਸੈਕਿੰਡ ਹੈਂਡ ਟਰੈਕਟਰ। ਜਿਹੜੇ ਵੀਰ ਭਰਾ ਨਵਾਂ ਟਰੈਕਟਰ ਨਹੀਂ ਲੈਂਦੇ, ਥੋੜ੍ਹਾ ਬਹੁਤਾ ਚੱਲਿਆ ਟਰੈਕਟਰ ਲੈ ਲੈਣਗੇ, ਘੱਟ ਰੇਟ ਦੇ ਵਿੱਚ ਚੱਲੇ ਟਰੈਕਟਰ ਵੀ ਮਿਲ ਜਾਣਗੇ ਵੀਰ ਜੀ ਹੋਣਾਂ ਕੋਲ। ਪਹਿਲੇ ਟਰੈਕਟਰ ਦੀ ਕਰੀਏ ਵੀਰ ਜੀ ਗੱਲਬਾਤ।
ਇਹ ਸੁਪਰ ਪਲੱਸ ਹੈਗਾ ਜੀ।
ਠੀਕ ਹੈ ਜੀ।
ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ ਸੁਪਰ ਪਲੱਸ ਹੈ ਜੀ।
ਇਹ ਤੁਹਾਨੂੰ ਮਿਲ ਜਾਏਗਾ ਚਾਰ ਲੱਖ ਸੱਤਰ ਹਜ਼ਾਰ ਦਾ।
ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਖੜਿਆ ਹੋਇਆ। ਟਾਇਰਾਂ ਦੀ ਗੱਲ ਕੀਤੀ ਜਾਵੇ ਤਾਂ ਵਧੀਆ ਕੰਡੀਸ਼ਨ ਹੈ। ਇਹਦੀ ਭਾਜੀ ਲਿਫਟ ਕਪੈਸਿਟੀ ਕਿੰਨੀ ਹੁੰਦੀ ਹੈ?
ਇਹਦੀ ਅਠਾਰਾਂ ਕੁਇੰਟਲ।
ਅਠਾਰਾਂ ਕੁਇੰਟਲ ਲਿਫਟ ਕਪੈਸਿਟੀ ਹੁੰਦੀ ਹੈ ਜੀ। ਕਰੀਏ ਫਿਰ ਵੀਰ ਜੀ ਗੱਲਬਾਤ।
ਇਹ ਛਪੰਜਾ ਵੀਹ ਹੈ ਜੀ, ਇਹ ਵੀਹ ਮਾਡਲ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ ਜੀ ਇਹ।
ਅਠਾਰਾਂ ਸੌ ਟਰੈਕਟਰ ਚੱਲਿਆ ਜੀ।
ਅਠਾਰਾਂ ਸੌ ਘੰਟੇ ਟਰੈਕਟਰ ਚੱਲਿਆ ਜੇ ਸਿਰਫ। ਹਾਲੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛਤਰੀ ਲੱਗੀ ਹੋਈ ਹੈ। ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਖੜਿਆ ਹੋਇਆ ਜੀ।
ਲਾਸਟ ਤੁਹਾਨੂੰ ਨੌ ਲੱਖ ਰੁਪਏ ਦਾ ਮਿਲ ਜਾਏਗਾ ਜੀ।
ਨੌ ਲੱਖ ਰੁਪਏ ਦਾ ਟਰੈਕਟਰ ਮਿਲ ਜਾਏਗਾ। ਨੈਕਸਟ ਟਰੈਕਟਰ ਬਾਰੇ ਦੱਸਿਓ ਵੀਰ ਜੀ ਹੁਣ।
ਆਪਣਾ ਸਤਾਰਾਂ ਮਾਡਲ ਜੀ।
ਪੰਜ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ।
ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ ਜੀ ਇਹਦੀ।
ਮਾਣ ਤਾਣ ਹੋ ਜਾਏਗਾ ਜੀ ਮੌਕੇ ਤੇ?
ਆਹ ਮੌਕੇ ਤੇ ਥੋੜਾ ਬਹੁਤਾ ਕਰ
ਮੌਕੇ ਤੇ ਮਾਣ ਤਾਣ ਹੋ ਜਾਏਗਾ ਜੀ ਸਤਾਰਾਂ ਮਾਡਲ ਦੀ ਸੱਠ।
ਬੰਪਰ ਵੀ ਅਹ, ਵਧੀਆ ਲੱਗਾ ਤੇ ਹੁੱਕ ਵੀ ਟੌਪ ਦੀ ਲੱਗੀ।
ਠੀਕ ਹੈ ਜੀ, ਹੁੱਕ ਵੀ ਵੀਰ ਜੀ ਕਹਿੰਦੇ ਆ ਟੌਪ ਦੀ ਲੱਗੀ ਹੋਈ ਹੈ ਇਹਨੂੰ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ। ਨੈਕਸਟ ਆ ਗਿਆ ਜੀ ਆਪਣੇ ਕੋਲ ਅਰਜਨ ਨੋਵੋ।
ਛੇ ਸੌ ਪੰਜ।
ਠੀਕ ਹੈ ਜੀ।
ਚੌਦਾਂ ਮਾਡਲ ਜੀ।
ਠੀਕ ਹੈ ਜੀ।
ਇਹਦੀ ਕਿ ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ, ਮੌਕੇ ਤੇ ਇਹਦਾ ਵੀ ਕੋਈ ਵਾਧਾ ਘਾਟਾ ਹੋ ਜਾਊ।
ਠੀਕ ਹੈ ਜੀ। ਕੰਡੀਸ਼ਨ ਪੱਖੋਂ ਵੀਰ ਜੀ ਟਰੈਕਟਰ ਕਿਵੇਂ ਦਾ ਹੈ?
ਓਕੇ ਆ ਸਰ, ਕੋਈ ਗਰੰਟੀ ਵਾਲਾ ਟਰੈਕਟਰ ਹੋਏਗਾ।
ਗਰੰਟੀ ਵਾਲਾ ਟਰੈਕਟਰ ਹੈ, ਬਹੁਤ ਵਧੀਆ ਕੰਡੀਸ਼ਨ 'ਚ। ਦੋ ਹਜ਼ਾਰ ਚੌਦਾਂ ਮਾਡਲ ਅਰਜਨ ਨੋਵੋ, ਗੁਰਦਾਸਪੁਰ ਨੰਬਰ ਟਰੈਕਟਰ ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਆ ਗਿਆ ਜੀ ਆਪਣੇ ਕੋਲ ਸੋਨਾਲੀਕਾ। ਦੱਸੋ ਭਾਈ ਇਹਦੇ ਬਾਰੇ।
ਸੋਨਾਲੀਕਾ ਸੱਤ ਸੌ ਪੰਜਾਹ, ਪਚਵੰਜਾ ਹਾਰਸ ਪਾਵਰ ਹੈ ਜੀ, ਤੇਈ ਮਾਡਲ, ਲਾਸਟ ਮੰਥ 'ਚ ਹੋਊਗਾ ਜਾਂ ਨਵੰਬਰ ਦਸੰਬਰ ਦਾ ਹੋਊਗਾ।
ਠੀਕ। ਨਵੰਬਰ ਦਸੰਬਰ ਦੋ ਹਜ਼ਾਰ ਤੇਈ ਦਾ, ਹਾਲੇ ਸਾਲ ਵੀ ਨਹੀਂ ਹੋਇਆ ਟਰੈਕਟਰ ਨੂੰ, ਵਾਰੰਟੀ ਵਿੱਚ ਟਰੈਕਟਰ ਹੈ ਜੀ। ਇਹਦਾ ਭਾਈ ਕੀ ਪ੍ਰਾਈਸ ਹੈ ਜੀ?
ਇਹਦਾ ਸਾਢੇ ਛੇ ਦਾ ਦੇ ਦਾਂਗੇ।
ਸਾਢੇ ਛੇ ਦਾ ਬਿਲਕੁਲ ਨਵਾਂ ਟਰੈਕਟਰ ਹੈ ਜੀ ਸੋਨਾਲੀਕਾ ਦਾ। ਕੰਡੀਸ਼ਨ ਦੇਖ ਸਕਦੇ ਹੋ, ਛਤਰੀ ਲੱਗੀ ਹੋਈ ਹੈ, ਬਹੁਤ ਸੋਹਣੀ ਕੰਡੀਸ਼ਨ ਟਰੈਕਟਰ ਹੈ ਜੀ। ਇਸ ਤੋਂ ਬਾਅਦ ਫਿਰ ਆਪਣੇ ਕੋਲ ਨਿਊ ਹੋਲੈਂਡ ਛਪੰਜਾ ਵੀ ਆ ਗਿਆ ਜੀ।
ਛਪੰਜਾ ਵੀਹ, ਇੱਕੀ ਮਾਡਲ ਜੀ, ਇਹ ਸੱਤ ਸੌ ਘੰਟੇ ਟਰੈਕਟਰ ਚੱਲਿਆ ਜੀ।
ਸਿਰਫ ਸੱਤ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ। ਇਹਦਾ ਕੀ ਪ੍ਰਾਈਸ ਹੋਏਗਾ ਭਾਜੀ?
ਇਹਦਾ ਸਵਾ ਨੌ ਲੱਖ ਰੁਪਏ ਜੀ।
ਸਵਾ ਨੌ ਲੱਖ ਰੁਪਈਆ ਹੈ ਜੀ ਇਹਦਾ। ਨਵੇਂ ਦਾ ਕੀ ਪ੍ਰਾਈਸ ਹੈ?
ਨਵੇਂ ਦਾ ਸਾਢੇ ਤੇਰਾਂ ਲੱਖ ਰੁਪਏ ਬਣਾ ਦੇ।
ਸਾਢੇ ਤੇਰਾਂ ਲੱਖ ਰੁਪਈਆ ਜੀ।
ਇਹ ਛੱਤੀ ਸੌ ਦੋ ਆਲਰਾਊਂਡਰ, ਇਹ ਤੇਈ ਤੇਈ ਮਾਡਲ ਆ ਜੀ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਇਹ ਵੀ ਨਵੰਬਰ ਦਸੰਬਰ ਦਾ ਇਹ ਮਾਡਲ ਨਿਕਲਿਆ ਹੋਇਆ ਵਾ।
ਠੀਕ ਹੈ ਜੀ।
ਤੇ ਇੱਕ ਸੌ ਵੀਹ ਘੰਟੇ ਟਰੈਕਟਰ ਚੱਲਿਆ ਟੋਟਲ ਇੱਕ ਸੌ ਵੀਹ ਘੰਟੇ। ਪਹਿਲੀ ਸਰਵਿਸ ਹੋਈ ਹੈ, ਦੂਸਰੀ ਸਰਵਿਸ ਹੋਣੀ ਹੈ ਜੀ।
ਠੀਕ ਹੈ ਜੀ। ਅਜੇ ਇੱਕੋ ਸਰਵਿਸ ਹੋਈ ਹੈ ਜੀ ਟਰੈਕਟਰ। ਇਹ ਭਾਜੀ ਕੀ ਪ੍ਰਾਈਸ ਦੇ ਰਹੇ ਹੋ?
ਇਹ ਤੁਹਾਨੂੰ ਅੱਠ ਲੱਖ ਰੁਪਏ ਦੀ ਹੈ, ਥੋੜਾ ਮਾਣ ਤਾਣ ਹੋ ਜਾਊਗਾ।
ਅੱਠ ਲੱਖ ਰੁਪਏ ਦਾ। ਬਾਕੀ ਨੰਬਰ ਸਕਰੀਨ ਤੇ ਦਿੱਤਾ ਹੋਇਆ ਜੀ। ਜਿਹੜੇ ਜ਼ਿਮੀਂਦਾਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਜੇ ਕਿਸੇ ਵੀਰ ਭਰਾ ਨੂੰ ਕੋਈ ਟਰੈਕਟਰ ਪਸੰਦ ਹੋਵੇ ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਗੁਰਦਾਸਪੁਰ ਦੇ ਵਿੱਚ ਇਹ ਸਾਰੇ ਟਰੈਕਟਰ ਖੜੇ ਨੇ ਜੀ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ Punjab Vehicle Market ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ।